ਮੈਂ ਰਜੇਸ਼ ਸਲੋਤਰਾ, ਪ੍ਰੈਜ਼ੀਡੈਂਟ, ਭਾਰਤ ਵਿਕਾਸ ਪਰਿਸ਼ਦ, ਸਿਟੀ ਬ੍ਰਾਂਚ ਗੁਰਦਾਸਪੁਰ। ਮੇਰੇ ਨਾਲ ਸ਼ੈਲੇਂਦਰ ਭਾਸਕਰ, ਸੈਕਟਰੀ, ਸਿਟੀ ਬ੍ਰਾਂਚ ਗੁਰਦਾਸਪੁਰ। ਇੱਧਰ ਮੇਰੇ ਰਾਈਟ ਸਾਈਡ ਤੇ ਸ਼੍ਰੀ ਪਵਨ ਰਾਏ ਜੀ, ਇਹ ਸਾਡੇ ਗੋਲਡਨ ਮੈਂਬਰ ਹੈ ਸਾਡੀ ਸਿਟੀ ਬ੍ਰਾਂਚ ਦੇ। ਅਸੀਂ ਅੱਜ ਇੱਥੇ ਇਹ ਦੱਸਣ ਵਾਸਤੇ ਇਕੱਠੇ ਹੋਏ ਹਾਂ ਕਿ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਗੁਰਦਾਸਪੁਰ ਵੱਲੋਂ ਇੱਕ 23 ਫਰਵਰੀ 2025 ਨੂੰ ਇੱਕ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਭਾਰਤ ਸਰਕਾਰ ਵੱਲੋਂ ਜਿਹੜਾ 5 ਲੱਖ ਦਾ ਜਿਹੜਾ ਫ੍ਰੀ ਬੀਮਾ ਆਯੁਸ਼ਮਾਨ ਭਾਰਤ ਦੇ ਅੰਡਰ ਜਿਹੜਾ ਹੈਲਥ ਇੰਸ਼ੋਰੈਂਸ ਕਾਰਡ ਇਸ਼ੂ ਕੀਤੇ ਜਾ ਰਹੇ ਆ, ਉਹਦੇ ਤਹਿਤ ਅਸੀਂ ਇੱਕ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਔਰ ਲੋਕਾਂ ਦੇ ਫ੍ਰੀ ਆਫ ਕਾਸਟ ਜਿਹੜੇ ਫ੍ਰੀ ਬਿਲਕੁਲ ਉਹਦੇ 'ਚ ਕਾਰਡ ਬਣਾਏ ਜਾਣਗੇ। ਅਸੀਂ ਲੋਕਾਂ ਨੂੰ ਇਹ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿ ਇਹ ਕਾਰਡ ਜਿਹੜਾ ਭਾਰਤ ਸਰਕਾਰ ਵੱਲੋਂ ਪਿਛਲੇ ਸਾਲ ਬਜਟ 'ਚ 70 ਸਾਲ ਤੋਂ ਉੱਪਰ ਜਿੰਨੇ ਵੀ ਸੀਨੀਅਰ ਸਿਟੀਜ਼ਨ ਬਜ਼ੁਰਗ ਹੈ, ਉਹਨਾਂ ਵਾਸਤੇ ਜਿਹੜਾ 5 ਲੱਖ ਦੀ ਇੰਸ਼ੋਰੈਂਸ ਜਿਹਦਾ ਪ੍ਰਾਵਧਾਨ ਕੀਤਾ ਗਿਆ, ਉਹਦੇ ਨਾਲ ਨਾਲ ਜਿਹੜਾ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਵੱਲੋਂ ਜਿਹੜੀਆਂ BPL families ਹੈ, ਜਿਨ੍ਹਾਂ ਦੇ ਰਾਸ਼ਨ ਕਾਰਡ ਬਣੇ ਆ, ਉਹਨਾਂ ਦੇ ਵੀ ਇਹ 5 ਲੱਖ ਦੀ ਜਿਹੜੇ ਪਰਿਵਾਰ ਦੀ ਇੰਸ਼ੋਰੈਂਸ ਹੈ, ਉਹਦੇ ਵੀ ਕਾਰਡ ਕੁਝ ਲੋਕਾਂ ਨੇ ਬਣਾਏ ਆ, ਕੁਝ ਲੋਕਾਂ ਨੂੰ ਨਹੀਂ ਪਤਾ ਹੈਗਾ। ਇਸ ਕੈਂਪ ਦੌਰਾਨ ਅਸੀਂ ਉਹਨਾਂ ਲੋਕਾਂ ਦੇ ਜਿਹੜੇ ਇਹ ਆਯੁਸ਼ਮਾਨ ਭਾਰਤ ਦੇ ਅੰਡਰ ਜਿਹੜੇ ਉਹਦੀ ਹੈਲਥ ਇੰਸ਼ੋਰੈਂਸ ਦੇ ਕਾਰਡ ਆ, ਉਹ ਬਣਾਏ ਜਾਣਗੇ। ਇਹ ਕਾਰਡ ਜਿਹੜੇ ਆ, ਲਗਭਗ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਸਾਰੇ ਹਸਪਤਾਲਾਂ ਦੇ ਵਿੱਚ ਜਿਹੜੇ ਇਹ ਐਲੀਜੀਬਲ ਹੈਗੇ ਆ। ਆਪਾਂ ਸਰਕਾਰੀ ਹਸਪਤਾਲਾਂ 'ਚ ਵੀ ਜਾ ਸਕਦੇ ਆ, ਜਿੱਥੇ 5 ਲੱਖ ਦੇ ਤੱਕ ਦਾ ਜਿਹੜਾ ਇੰਸ਼ੋਰੈਂਸ ਹੈ, ਜਿਹੜਾ ਕੋਈ ਵੀ ਬੰਦੇ ਨੂੰ ਹਸਪਤਾਲਾਈਜੇਸ਼ਨ ਹੁੰਦੀ ਹੈ ਪਰਿਵਾਰ ਦੇ, ਉੱਦਾਂ ਦੀ ਜਿਹੜੀ ਹੈ ਫ੍ਰੀ ਆਫ ਕਾਸਟ ਜਿਹੜੀ ਟ੍ਰੀਟਮੈਂਟ 5 ਲੱਖ ਦੇ ਵਿੱਚ ਕੀਤੀ ਜਾਏਗੀ। ਇਹਦਾ ਫਾਇਦਾ ਲੈਣ ਵਾਸਤੇ ਅਸੀਂ ਇਹ ਚਾਹਾਂਗੇ ਕਿ ਜਿਹੜੇ ਜਿੰਨੇ ਵੀ ਸ਼ਹਿਰ ਵਾਸੀ ਹੈ, ਇਹ ਸਾਰੇ ਉੱਥੇ ਆਉਣ। ਇਹ ਕੈਂਪ ਜਿਹੜਾ ਜਿੱਦਾਂ ਪਹਿਲੇ ਦੱਸਿਆ, 23 ਫਰਵਰੀ 2025 ਨੂੰ ਸਵੇਰੇ 11 ਵਜੇ ਤੋਂ ਲੈ ਕੇ 2 ਵਜੇ ਤੱਕ CBA Infotech ਜਿਹੜਾ ਕੰਪਿਊਟਰ ਸੈਂਟਰ ਹੈ ਕਾਹਨੂੰਵਾਨ ਚੌਂਕ ਦੇ ਵਿੱਚ, ਆਪਾਂ ਜਦੋਂ ਡੇਰਾ ਰੋਡ ਤੇ ਜਾਈਏ, ਬਿਲਕੁਲ ਨਾਲ ਹੀ ਉੱਥੇ ਸਥਿਤ ਹੈਗਾ। ਉਹਨਾਂ ਦੇ ਸਹਿਯੋਗ ਦੇ ਨਾਲ ਇਹ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਗੁਰਦਾਸਪੁਰ ਇਹ ਕੈਂਪ ਲਗਾ ਰਹੀ ਹੈ। ਅਸੀਂ ਲੋਕਾਂ ਅੱਗੇ ਅਪੀਲ ਕਰਾਂਗੇ ਔਰ ਚੈਨਲ ਦੇ ਮਾਧਿਅਮ ਦੇ ਥਰੂ ਵੀ ਅਸੀਂ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਲੋਕੀ ਇਸ ਕੈਂਪ ਦੇ ਵਿੱਚ ਹਾਜ਼ਰ ਹੋਣ ਤੇ ਆਪਣਾ ਜਿਹੜਾ ਕਾਰਡ ਜਿਹੜਾ ਵਾ ਫ੍ਰੀ ਆਫ ਕਾਸਟ ਬਣਾਇਆ ਜਾਏ। ਉਹਦੇ ਵਾਸਤੇ ਜਿਹੜਾ ਲੋਕਾਂ ਨੂੰ ਇਹ ਹੈਗਾ ਕਿ ਆਪਣਾ ਸਿਰਫ ਇੱਕ ਆਧਾਰ ਕਾਰਡ ਤੇ ਜੇ ਫੋਨ ਨੰਬਰ ਤੁਹਾਡਾ ਆਧਾਰ ਨਾਲ ਲਿੰਕਡ ਹੈਗਾ, ਉਹ ਫੋਨ ਨੰਬਰ ਜ਼ਰੂਰ ਲੈ ਕੇ ਆਉਣ, ਕਿਉਂਕਿ OTP ਆਏਗਾ। ਔਰ ਇਹਦੇ ਵਾਸਤੇ ਹਰ ਬੰਦੇ ਨੂੰ ਜਿਹੜਾ ਪਰਸਨਲੀ ਉੱਥੇ ਹਾਜ਼ਰ ਹੋਣਾ ਪਏਗਾ, ਕਿਉਂਕਿ ਆਨਲਾਈਨ ਇਹ ਸਿਸਟਮ ਹੈ, ਆਨਲਾਈਨ ਉਹਦੀ ਫੋਟੋ ਵੀ ਹੋਏਗੀ ਵੈਬ ਕੈਮਰੇ ਦੇ ਥਰੂ, ਇਸ ਕਰਕੇ ਉਸ ਬੰਦੇ ਨੂੰ ਪਰਸਨਲੀ ਆਉਣਾ ਪਏਗਾ। ਸਾਨੂੰ ਉਮੀਦ ਹੈ ਮੈਕਸਿਮਮ ਲੋਕੀ ਇਸ ਚੀਜ਼ ਦਾ ਫਾਇਦਾ ਉਠਾਉਣਗੇ। ਔਰ ਅਸੀਂ ਇਹ ਵੀ ਇਹ ਆਸ ਰੱਖਦੇ ਹਾਂ ਕਿ ਜਿਹੜੇ ਲੋਕੀ ਰਹਿ ਜਾਣਗੇ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੁਬਾਰਾ ਵੀ ਇੱਦਾਂ ਦੇ ਇੱਕ ਦੋ ਹੋਰ ਕੈਂਪ ਲਗਾਵਾਂਗੇ, ਤਾਂ ਕਿ ਲੋਕਾਂ ਨੂੰ ਜਿਹੜਾ ਇਹਦਾ ਜਿਹੜਾ ਕਾਰਡ ਬਣ ਜਾਏ, ਉਹ ਜਿਹੜੀ ਹੈਲਥ ਇੰਸ਼ੋਰੈਂਸ ਭਾਰਤ ਸਰਕਾਰ ਵੱਲੋਂ ਜਿਹੜਾ 5 ਲੱਖ ਦਾ ਫ੍ਰੀ ਬੀਮਾ ਹੈਗਾ ਵਾ ਹੈਲਥ ਦਾ, ਉਹਦਾ ਜਿਹੜਾ ਲਾਭ ਮਿਲ ਸਕੇ। ਧੰਨਵਾਦ।